ਜਿਨ੍ਹਾਂ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ 52 ਰਾਜਪੂਤ ਰਾਜਿਆਂ ਨੂੰ ਰਿਹਾ ਕਰਵਾਇਆ। ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਜਦ ਅੰਮ੍ਰਿਤਸਰ ਸਾਹਿਬ ਪਹੁੰਚੇ, ਬੇਅੰਤ ਸੰਗਤਾਂ ਸਤਿਗੁਰੂ ਮਹਾਰਾਜ ਜੀਆਂ ਦਾ ਦਰਸ਼ਨ ਦੀਦਾਰ ਕਰਨ ਵਾਸਤੇ ਪਹੁੰਚੀਆਂ। ਦਰਸ਼ਨ ਕਰਦਿਆਂ ਕਰਦਿਆਂ ਰਾਤ ਦਾ ਸਮਾਂ ਸ਼ੁਰੂ ਹੋ ਗਿਆ, ਹਨੇਰਾ ਛਾਣ ਲੱਗਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਆਉਣ ਦੀ ਖੁਸ਼ੀ ਦੇ ਵਿੱਚ ਤੇ ਬੇਅੰਤ ਸੰਗਤਾਂ ਦਰਸ਼ਨ ਦੀਦਾਰੇ ਕਰ ਰਹੀਆਂ ਨੇ। ਘਿਓ ਦੇ ਦੀਵੇ ਉਸ ਸਮੇਂ ਜਗਾਏ ਗਏ ਤੇ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਜਿਹੜੇ 52 ਰਾਜਪੂਤ ਰਾਜੇ ਰਿਹਾ ਕਰਵਾਏ, ਅੱਜ ਵੀ ਉੱਥੇ ਉਹ ਥੰਮ੍ਹ ਮੌਜੂਦ ਆ ਜੀ। 52 ਥੰਮ੍ਹ ਜਿਨ੍ਹਾਂ ਨਾਲ ਮੋਟੇ-ਮੋਟੇ ਸੰਗਲ ਪਾ ਕੇ ਰਾਜੇ ਬੱਧੇ ਹੋਏ ਸਨ। ਉਹਨਾਂ ਨੂੰ ਛੱਡਿਆ ਨਹੀਂ ਸੀ ਜਾਂਦਾ, ਸਗੋਂ ਖਾਣੇ ਵਿੱਚ ਉਹਨਾਂ ਨੂੰ ਜ਼ਹਿਰ ਪਾ ਕੇ ਅੰਦਰੋਂ ਅੰਦਰ ਸਰੀਰ ਉਹਨਾਂ ਦਾ ਖੋਰਿਆ ਜਾ ਰਿਹਾ ਸੀ। ਸਰੀਰ ਉਹਨਾਂ ਦੇ ਮੈਲ ਜੰਮੀ ਹੋਈ ਸੀ, ਵਾਲ ਜੁੜ ਚੁੱਕੇ ਸਨ, ਜੂਆਂ ਪੈ ਚੁੱਕੀਆਂ ਸਨ, ਬਹੁਤ ਬੁਰਾ ਹਾਲ ਸੀ ਉਹਨਾਂ ਦਾ। ਤੋ ਖਾਲਸਾ ਜੀ, ਉਹ ਵਿਦਵਾਨਾਂ ਨੇ ਉਹਨਾਂ 52 ਰਾਜਪੂਤ ਰਾਜਿਆਂ ਦੇ ਨਾਮ ਇਤਿਹਾਸ ਵਿੱਚ ਲਿਖੇ ਨੇ। ਨਰਮਦਾ ਦਾ ਰਾਜਾ ਧਰਮਚੰਦ, ਮੇਵਾੜ ਦਾ ਰਾਜਾ ਵਿਕਰਮਜੀਤ ਸਿੰਘ, ਮਾਰਵਾੜ ਦਾ ਰਾਜਾ ਜੈ ਸਿੰਘ, ਮਾਰਵਾੜ ਦਾ ਰਾਜਾ ਗੱਜ ਸਿੰਘ, ਬੀਕਾਨੇਰ ਦਾ ਰਾਜਾ ਰਾਏ ਸਿੰਘ, ਬੀਕਾਨੇਰ ਦਾ ਰਾਜਾ ਕਰਨ ਸਿੰਘ, ਭਰਤਪੁਰ ਦਾ ਰਾਜਾ ਸੂਰਜਮੱਲ, ਬੀਕਾਨੇਰ ਦਾ ਰਾਜਾ ਅਨੂਪ ਸਿੰਘ, ਜੋਧਪੁਰ ਦਾ ਰਾਜਾ ਜਸਵੰਤ ਸਿੰਘ, ਧੌਲਪੁਰ ਦਾ ਰਾਜਾ ਉਦੈਭਾਨ ਸਿੰਘ, ਬੁੰਦੇਲਖੰਡ ਦਾ ਰਾਜਾ ਛਤਰਸਾਲ, ਉਰਸ਼ਾ ਦਾ ਰਾਜਾ ਇੰਦਰਮਨ, ਇਦਰ ਦਾ ਰਾਜਾ ਪ੍ਰਤਾਪ ਸਿੰਘ, ਕਿਸ਼ਨਗੜ੍ਹ ਦਾ ਰਾਜਾ ਭੀਮ ਸਿੰਘ, ਕਿਸ਼ਨਗੜ੍ਹ ਦਾ ਰਾਜਾ ਕੇਸਰ ਸਿੰਘ, ਮੇਵਾੜ ਦਾ ਰਾਜਾ ਸ਼ਿਆਮ ਸਿੰਘ, ਜੋਧਪੁਰ ਦਾ ਰਾਜਾ ਸੁਜਾਨ ਸਿੰਘ, ਈਦਰ ਦਾ ਰਾਜਾ ਦੁਰਜਨ ਸਾਲ, ਕਿਸ਼ਨਗੜ੍ਹ ਦਾ ਰਾਜਾ ਪ੍ਰਿਥੀ ਸਿੰਘ, ਕਿਸ਼ਨਗੜ੍ਹ ਦਾ ਰਾਜਾ ਪ੍ਰਿਥਵੀ ਸਿੰਘ, ਬੂੰਦੀ ਦਾ ਰਾਜਾ ਰਾਜ ਸਿੰਘ, ਬੂੰਦੀ ਦਾ ਰਾਜਾ ਬੁੱਧ ਸਿੰਘ, ਰੇਵਾ ਦਾ ਰਾਜਾ ਚੂਰਾਮਣੀ, ਗਵਾਲੀਅਰ ਦਾ ਰਾਜਾ ਸ਼ਿਵ ਸਿੰਘ, ਜੈਪੁਰ ਦਾ ਰਾਜਾ ਜੈ ਸਿੰਘ, ਜੈਪੁਰ ਦਾ ਰਾਜਾ ਰਾਮ ਸਿੰਘ, ਚੱਬੇ ਦਾ ਰਾਜਾ ਕੀਰਤ ਸਿੰਘ, ਸਿਰਮੌਰ ਦਾ ਰਾਜਾ ਧਰਮ ਸਿੰਘ, ਸਿਰਮੌਰ ਦਾ ਰਾਜਾ ਫਤਿਹ ਸਿੰਘ, ਕਹਿਲੂਰ ਦਾ ਰਾਜਾ ਅਜਮੇਰ ਸਿੰਘ, ਰਾਜਾ ਗੋਪਾਲ ਸਿੰਘ ਨੂਰਪੁਰ ਦਾ, ਜੈਸਲਮੇਰ ਦਾ ਰਾਜਾ ਰਘੂਨਾਥ ਸਿੰਘ, ਜੋਧਪੁਰ ਦਾ ਰਾਜਾ ਸਵਾਈ ਸਿੰਘ, ਜੋਧਪੁਰ ਦਾ ਰਾਜਾ ਉਮੇਦ ਸਿੰਘ, ਜੋਧਪੁਰ ਦਾ ਰਾਜਾ ਅਭੈ ਸਿੰਘ, ਜੋਧਪੁਰ ਦਾ ਰਾਜਾ ਬਹਾਦਰ ਸਿੰਘ, ਝਾਲਾਵਾੜ ਦਾ ਰਾਜਾ ਆਨੰਦ ਸਿੰਘ, ਝਾਲਾਵਾੜ ਦਾ ਰਾਜਾ ਜੋਰਾਵਰ ਸਿੰਘ, ਅਲਵਰ ਦਾ ਰਾਜਾ ਪ੍ਰਤਾਪ ਸਿੰਘ, ਅਲਵਰ ਦਾ ਰਾਜਾ ਬਖਤਾਵਰ ਸਿੰਘ, ਅਲਵਰ ਦਾ ਰਾਜਾ ਵਿਨੈ ਸਿੰਘ, ਉਦੈਪੁਰ ਦਾ ਰਾਜਾ ਸ਼ਿਵ ਸਿੰਘ, ਉਦੈਪੁਰ ਦਾ ਰਾਜਾ ਅਰਜੁਨ ਸਿੰਘ, ਉਦੈਪੁਰ ਦਾ ਰਾਜਾ ਰਾਜ ਸਿੰਘ, ਕੋਟਾ ਦਾ ਰਾਜਾ ਜੈ ਸਿੰਘ, ਕੋਟਾ ਦਾ ਰਾਜਾ ਭੀਮ ਸਿੰਘ, ਕੋਟਾ ਦਾ ਰਾਜਾ ਜਗਤ ਸਿੰਘ, ਬਾਂਸਵਾੜਾ ਦਾ ਰਾਜਾ ਰਾਜ ਸਿੰਘ, ਬਾਂਸਵਾੜਾ ਦਾ ਰਾਜਾ ਲਾਲ ਸਿੰਘ, ਸ਼ਾਹਪੁਰ ਦਾ ਰਾਜਾ ਪ੍ਰਿਥਵੀ ਸਿੰਘ, ਸ਼ਾਹਪੁਰ ਦਾ ਰਾਜਾ ਨਾਰਾਇਣ ਸਿੰਘ, ਜੋਧਪੁਰ ਦਾ ਰਾਜਾ ਉਦੈ ਸਿੰਘ, ਮੇਵਾੜ ਦਾ ਰਾਜਾ ਸੰਗਰਾਮ ਸਿੰਘ। ਇਹਨਾਂ 52 ਰਾਜਪੂਤ ਰਾਜਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਜੀਆਂ ਨੇ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਰਿਹਾ ਕਰਵਾਇਆ ਸੀ। ਭਾਈ ਗੁਰਦਾਸ ਸਾਹਿਬ ਜੀਆਂ ਨੇ ਲਿਖਿਆ, ਰਾਤ ਹਨੇਰੀ ਅੰਧਕਾਰ, ਲੱਖ ਕਰੋੜੀ ਚਮਕਨ ਤਾਰੇ, ਘਰ ਘਰ ਦੀਵੇ ਬਾਲੀਅਨ, ਪਰ ਘਰ ਤੱਕਨ ਚੋਰ ਚਕਾਰੇ, ਹੱਟ ਪੱਟਣ ਘਰ ਬਾਰੀਆ, ਦੇ ਦੇ ਤਾਕ ਸਵਨ ਨਰ ਨਾਰੇ, ਸੂਰਜ ਜੋਤ ਅਧੋਤ ਕਰ, ਤਾਰੇ ਰਾਤ ਹਨੇਰ ਨਿਵਾਰੇ, ਬੰਧਨ ਮੁਕਤ ਕਰਾਏ ਦਾ। ਨਾਮ ਦਾਨ ਇਸਨਾਨ ਵਿਚਾਰੇ, ਗੁਰਮੁਖ ਸੁਖ ਫਲ ਸਾਧ ਸੰਗ, ਪਸ਼ੂ ਪ੍ਰੇਤ ਪਤਿਤ ਨਿਸਤਾਰੇ, ਪਰ ਉਪਕਾਰੀ ਗੁਰੂ ਪਿਆਰੇ, ਪਰ ਉਪਕਾਰੀ ਗੁਰੂ ਪਿਆਰੇ। ਜਾਂ ਭਾਈ ਗੁਰਦਾਸ ਸਾਹਿਬ ਨੇ ਇਹ ਵੀ ਬਚਨ ਲਿਖਿਆ, ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੈ ਉਡੀਣਾ, ਗੁਰਮੁਖ ਮਨ ਅਪਤੀਜ ਪਤੀਣਾ। ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਜੀਵਾਂ ਨੂੰ ਵੀ 84 ਲੱਖ ਜੂਨਾਂ ਦੇ ਗਵਾਲੀਅਰ ਦੇ ਕਿਲ੍ਹੇ ਵਿੱਚ ਬਾਹਰ ਕੱਢ ਦੇਣ, ਸਾਡੇ ਵੀ ਬੰਦ ਖਲਾਸੀ ਕਰ ਦੇਣ। ਮੋਹ ਮਮਤਾ ਵਿਕਾਰਾਂ ਦੇ ਜੋ ਬੰਧਨ ਪਏ ਨੇ, ਇਹਨਾਂ ਤੋਂ ਸਤਿਗੁਰੂ ਮਹਾਰਾਜ ਸਾਹਿਬ ਜੀ ਸਾਨੂੰ ਵੀ ਛੁਡਾ ਦੇਣ ਕਿਰਪਾ ਕਰਕੇ। ਹੁਣ ਸਾਧ ਸੰਗਤ ਜੀਓ, ਬਹੁਤ ਹੀ ਸਤਿਕਾਰਯੋਗ ਰਾਗੀ ਭਾਈ ਨਵਦੀਪ ਸਿੰਘ।